ਹੈਲੋ ਫਰੈਂਡਸ ਗੁੱਡ ਮਾਰਨਿੰਗ ਹੈ ਜੀ ਸਵੇਰ ਦੀ ਪਿਆਰ ਭਰੀ ਸਤਸਰੀ ਕਾਲ ਹੈ ਜੀ ਤੇ ਟਾਈਮ ਹੋ ਗਿਆ ਜੀ 10:30 ਵਜੇ ਦਾ ਔਰ ਲਿਓ ਕਾ ਹੋ ਗਿਆ ਟਾਈਮ ਸੋਣੇ ਕਾ ਕਿਉਂਕਿ ਲਿਓ ਨੇ ਸੋਣਾ ਹੈ ਲਿਓ ਨੇ ਖਾਣਾ ਖੂਣਾ ਖਾ ਲਿਆ ਆਪਣਾ ਔਰ ਫਿਲਹਾਲ ਸੋ ਰਿਹਾ ਹੈ ਇਧਰ ਬੜੀ ਦੀਦੀ ਛੋਟੀ ਦੀਦੀ ਕਾ ਬਾਰੀ ਹੈ ਅਸਿਰ ਛੋਟੀ ਦੀਦੀ ਕਾ ਅਸ਼ੀਰਵਾਦ ਹੈ ਬੜੀ ਨੇ ਸੁਈਆਂ ਲਾਲੇ ਪੁੱਤ ਮੂਰੇ ਲਿਆਵਾ ਚੱਕ ਕੇ ਲਾਡੀਆਂ ਜਾ ਖੇਲ ਲੋ ਔਰ ਮੈਂ ਅੱਜ ਪਰਦੇ ਤੋਂ ਹਾਂ ਜੀ ਇਸ ਕਮਰੇ ਦੇ ਪੜਦੇ ਤਾ ਰਹੇ ਆ ਮੈਂ ਜਾਲੀ ਵਾਲੇ ਕਮਰੇਗੇ ਤੁਹਾਨੂੰ ਪਤਾ ਹੀ ਆ ਡਸਟਿੰਗ ਹੋ ਗਈ ਮੈਨੂੰ 2-3 ਦਿਨ ਕਰਦੀ ਨੂੰ ਔਰ ਫਿਲਹਾਲ ਇਹ ਘੋੜੀ ਹੈ ਸਾਡੀ ਆਪਣੀ ਪਰਸਨਲ ਲੈਣੀ ਵੀ ਘਰ ਦੇ ਵਿੱਚ ਤੇ ਮੈਂ ਉੱਪਰ ਚੜ ਕੇ ਪਰਦੇ ਤਾ ਰਹੇ ਆ ਪਰਦੇ ਧੋਰੀਆਂ ਜੀ ਮੈਂ ਇੱਕ ਪਾਸੇ ਕੱਪੜੇ ਪਏ ਆ ਬਾਏ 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 ਦੂਰ ਨਾ ਜਾਈ ਖੇਲਣ ਇੱਕ ਪਾਸੇ ਮੈਂ ਕੱਪੜੇ ਧੋਰੀਆਂ ਜੀ ਔਰ ਪਰਦੇ ਮੇਰੇ ਮਸ਼ੀਨ 'ਚ ਪਏ ਆ ਜੋ ਕਿ ਧੋਰੇ ਜਾ ਰਹੇ ਆ ਤੂੰ ਕਦੇ ਭੋਂਗ ਕਰਿਆ ਤੂੰ ਤਾਂ ਸੁੱਤਾ ਪਿਆਦਾ ਓ ਮੈਂ ਇਧਰ ਉਧਰ ਸੋ ਜਾ ਨੀਂ ਨੀ ਕਰ ਲੈ ਆਪਣਾ ਉਹ ਬਸ ਭਰਾਵਾ ਸੋ ਜਾ ਕੀ ਹੋ ਗਿਆ ਗਿਰ ਗਈ ਨਹੀਂ ਬਾਤ ਸੋ ਜਾ ਖੋਲ ਦੂਸਰਾ ਖੋਲ ਦੇ ਉੱਥੇ ਸੋ ਜਾ ਜਾ ਕੇ ਆਪਣੇ ਮੁੰਡੇ ਦੇ ਇਹ ਮੇਰੇ ਪਿੱਛਾ ਵਾਲਾ ਦੇਖੀ ਲੋ ਜੀ ਨੀਂ ਦੇ ਪੈ ਕਿੰਨੇ ਲਏ ਦੇਖੋ ਮੋੜ ਦੇ ਹਾਂ ਜਾ ਸੋ ਜਾ ਬਾਹਰ ਜਾਣਾ ਬਾਹਰ ਚਲੇ ਜਾ ਤੋ ਲੋ ਜੀ ਹੂੰ ਕਿਊਟ ਬੱਚਾ ਮਾਸੂਮ ਲੋ ਜੀ ਲਾਈਏ ਝਾੜੂ ਇਸ ਕਮਰੇ ਮੇ ਝਾੜੂ ਲਾ ਲਿਆ ਮੈਂ ਬਾਹਰ ਵੀ ਲਾ ਲਿਆ ਜਾਲੀ ਵਾਲੇ ਮ ਫਿਲਹਾਲ ਇੱਧਰ ਲਾ ਰਹੀਆਂ ਝਾੜੂ ਮੈਂ ਝਾੜੂ ਲਾਈਏ ਵੀ ਆਪਣਾ ਅੰਡਰ ਸਟਿੰਗ ਕਰਕੇ ਤਿੰਨ ਦਿਨ ਹੋ ਗਏ ਮੈਨੂੰ ਸਫਾਈ ਕਰਦੀ ਨੂੰ ਲਗੀ ਨੂੰ ਤਿੰਨ ਚਾਰ ਦਿਨ ਹੋ ਗਏ ਮੈਨੂੰ ਕਾਲਿਸ ਕਮਰੇ ਦੇ ਪਰਦੇ ਪਰਦੇ ਧੋਏ ਤੇ ਇਸ ਕਮਰੇ ਦੇ ਬੈੱਡ ਸ਼ੀਟ ਧੋਈ ਤੀ ਆ ਪੀੜਾ ਸੱਟ ਕੇ ਕਵਰ ਧੋਏ ਆ ਔਰ ਡਸਟਿੰਗ ਹੋ ਗਿਆ ਜੀ ਮੈਨੂੰ 3 ਦਿਨ ਲੱਗੇ ਨੂੰ ਅੱਜ ਚੌਥਾ ਦਿਨ ਹੈ ਚੌਥੇ ਦਿਨ ਮੈਂ ਬਾਹਰ ਵਾਲੇ ਕਮਰੇ ਦੀ ਡਸਟਿੰਗ ਕਰੀ ਆ ਉਹ ਸਾਹਮਣੇ ਵਾਲੇ ਦੀ ਲਾਈਟ ਬੰਦ ਕਰਦੀ ਆ ਫालतू ਕੀ ਚੱਲ ਰਹੀ ਆ ਲੋ ਜੀ ਲਾਈਟ ਬੰਦ ਕਰਦੀ ਆ ਆਪਾਂ ਨੇ ਸੋ ਜਾ ਹੁਣ ਤੈਨੂੰ ਨੀਂਦ ਆ ਰਹੀ ਦੀ ਕਿੱਥੇ ਗਿਆ ਸੁਸੂ ਕਰਨ ਨਹੀਂ ਆ ਉਧਰ ਕਰ ਜਾ ਕੇ ਪਰ ਪਹਿਲਾ ਜਗਾ ਸੁੰਗੇਗਾ ਫਿਰ ਸੁਸੂ ਕਰੇਗਾ ਹੈ ਮੁਰਖ ਪ੍ਰਾਣੀ ਲੈ ਚਲ ਕਰ ਲੈ ਸੁਸੂ ਜਦੋਂ ਮਸ਼ੀਨ ਕਮਾਦੀ ਹੈ ਜਬੋਲ ਗਿਟੀ ਲੋ ਜੀ ਆਪਾਂ ਲਾਈ ਦੀ ਝਾੜੂ ਥੋੜੀ ਦੇਰ ਤੱਕ ਮੀਲਾ ਮੈਂ ਝਾੜੂ ਲਾ ਕੇ ਔਰ ਗਰਮੀ ਬਹੁਤ ਹੈ ਹਣਾ ਜਿਉਂ ਜਿਉਂ ਮੀਂਹ ਪਈ ਜਾਂਦਾ ਪਰਦਾ ਨਹੀਂ ਖੜੀ ਜਾਂਦੀ ਆ ਉਲਟੀ ਜਾਦਾ ਹਣਾ ਤਾਂ ਮੈਂ ਲਾਲਾਂ ਜੀ ਝਾੜੂ ਝਾੜੂ ਲਾ ਕੇ ਥੋੜੀ ਦੇਰ ਤੱਕ ਮੀਲਾ ਮੈਂ ਕਿਉਂਕਿ ਫਿਰ ਮੈਂ ਪੋਚੇ ਲਾਣੇ ਆ ਫਰਨੈਲ ਪਾ ਕੇ ਡਟੋਲ ਪਾ ਕੇ ਕਿਉਂਕਿ ਲਿਊਕੋ ਮਦ ਕੋ ਮਦਾਨਾ ਸਾਰੇ ਫਰਸ਼ਾਂ ਦੇ ਉੱਪਰ ਇਸ ਕਰਕੇ ਡਿਟੋਲ ਦਾ ਪੋਚਾ ਲਾਣਾ ਬਹੁਤ ਜ਼ਰੂਰੀ ਆ ਤੇ ਚਲੋ ਜੀ ਥੋੜੀ देर ਤੱਕ ਮਿਲਦੀ ਆ ਮੈਂ ਔਰ ਝਾੜੂ ਲਾਲਾ ਪਹਿਲਾਂ ਮੈਂ ਸਾਰਾ ਰੂਪ ਚਲੇਗੀ ਖੇਲਣ ਫਰੈਂਡਸ ਕਿੰਨੇ ਵਜ ਗਏ 2 ਮਿੰਟ ਜੀ ਲਾਈਕ ਕਰ ਦਿੱਸਾ 1 ਵਜ ਗਏ ਦੀ ਔਰ ਇਸ ਟਾਈਮ ਹਮਾਰਾ ਚਾਹੇ ਦਾ ਟਾਈਮ ਹੈ ਔਰ ਇਹ ਮੇਰੇ ਲਿਓ ਜੀ ਹੈ ਲਿਓ ਇਹ ਦੇਖੋ ਜੀ ਦੇਖ ਲਿਓ ਖੜਾ ਹੋ ਜਾਏਗਾ ਫਰੈਂਡਸ ਦੇਖੋ ਇਹ ਲਿਓ ਤੇ ਬੈਸਤੀ ਗਰਿਆ ਚਲthia ਬਈ ਤੋਰੀ ਬੈਠ

ये देखो फ्रेंड्स भूकड़ को देखो कैसे देख रहा है ये ओलियो ले तो फ्रेंड्स इसके इसके अंदर ना इसका पटारा इसका खाना पीने का सारा सामान इसमें देख कर जल्दी पागल हो जाए देखो और मेरे बैग तो छोड़ दे आई और भाई देखो फ्रेंड्स ये इसको पहचान है इसकी कि इसके अंदर इसका खाना और ये इसका पानी पे इधर ये रूप खरी बनाना हो रही बिस्कर रिएक्शन देखियो खाइए रूप इसके मुरा ਪੂਰੀ ਖਾ ਖਾਤਾ ਦੇਖੋ ਲੰਗੇ ਰੂਪ ਉਹ ਪਰ ਲੰਗੇ ਕੀ ਨੋਰ ਮਾਰ ਕੇ ਰੂਨ ਮम्मा ਉਹ ਦੇਖੋ ਜੀ ਮम्मा ਹਾਈ ਨੋਕੀਨ ਬੈਠ ਗਿਆ ਫੁੰਕਾ ਗਾਇਬ ਥੈਂਕ ਯੂ ਖਾ ਗਿਆ ਮੇਰੇ ਉੱਪਰ ਚੱਪੜ ਚੱਪੜ ਜ਼ਿਆਦਾ ਨਾ ਕਹ ਤਾ ਕੇ ਲਗਾ ਗਿਆ ਤੇਰਾ ਕੇਲਾ ਹੀ ਖਾਣੇ ਵਾਲਾ ਤੇ ਛਿੱਲ ਲੇ ਕੇ ਖਾ ਰਹੀ ਨਾ ਇਦੋਂ ਨਾ

तो मम्मा खा रहे नमकीन रूप फिर बोलूंगी रूप खरी बनाना स्पेलिंग सुना ये बनाना के सुना ये बनाने के स्पेलिंग रिएक्शन क्या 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 बात तो रहने तो लो जी चाह मैं पी के हुई बेली चाह पी ली है मैं ਔਰ ਚਾਹ ਪੀ ਕੇ ਮੈਂ ਫ੍ਰੀ ਹੋਈ ਤੀ ਮੈਂ ਸੋਚਿਆ ਬਵਜੂਦ ਨੂੰ ਬਵਜੂਦ ਮੈਨੂੰ ਜੋ ਗਿਫਟ ਮਿਲੀ ਆ ਮੈਂ ਦਿਖਾਈ ਹੋਣੀ ਹੈਗੀ ਮੈਂ ਤੀਜ ਵੇਲੇ ਪਰ ਗਈ ਤੀ ਨਾ ਸੰਡੇ ਨੂੰ ਸੰਡੇ ਨੂੰ ਗਈ ਤੀ ਹਾਲੇ ਤੱਕ ਮੈਨੂੰ ਟਾਈਮ ਨਹੀਂ ਮਿਲਿਆ ਕਿ ਮੈਂ ਆਪਣੀ ਗਿਫਟ ਵਗੈਰਾ ਦਿਖਾਵਾਂ ਕਿ ਮੈਨੂੰ ਕੀ-ਕੀ ਮਿਲਿਆ ਹਨਾ ਤੇ ਜੋ ਮੈਨੂੰ ਮਿਲਿਆ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਔਰ ਮੈਨੂੰ ਕਮੈਂਟ ਵੀ ਕਰਿਆ ਤਾਂ ਇੱਕ ਭੈਣ ਨੇ ਕਿ ਤੁਹਾਨੂੰ ਜਿਹੜੀ ਗਿਫਟ ਮਿਲੀ ਆ ਜ਼ਰੂਰ ਸ਼ੇਅਰ ਕਰਿਓ ਸਾਡੇ ਨਾਲ ਤੇ ਚਲੋ ਜੀ ਮੈਂ ਸ਼ੇਅਰ ਕਰਦੀ ਆ ਮੈਨੂੰ ਕੀ ਆ ਮਿਲਿਆ ਹਨਾ ਮੈਂ ਵੀ ਨਹੀਂ ਧਿਆਨ ਨਾਲ ਚੱਜ ਨਾਲ ਮੈਂ ਦੇਖਿਆ ਹੀ ਨਹੀਂ ਉਦਣ ਦਾ ਅੱਜ ਬੈਗ ਚੱਕਿਆ ਮੈਂ ਅੱਜ ਮੈਂ ਵੀ ਦੇਖਾਂਗੀ ਔਰ ਤੁਹਾਨੂੰ ਵੀ ਦਿਖਾਵਾਂਗੀ ਮੈਨੂੰ ਕੀ ਗਿਫਟ ਮਿਲੀ ਹੈ ਤੇ ਚਲੋ ਜੀ ਆਪਾਂ ਕੱਢ ਕੇ ਦਿਖਾਉਨੇ ਆ ਹਨਾ ਹਾਂ ਲੈ ਸਟਾਰਟ ਕਰਦੇ ਆਪਾਂ ਜੋ ਮੈਨੂੰ ਕਿਉਂਕਿ ਮੈਂ ਪਾਰਟਿਸਿਪੇਟ ਵੀ ਕਰਿਆ ਥਾ ਵਿਚਰ ਹਨਾ ਔਰ ਮੈਂ ਪੰਘੜਾ ਪਾਇਆ ਥਾ ਉਹਦੀ ਵੀ ਗਿਫਟ ਮਿਲੀ ਹੈ ਮੈਨੂੰ ਪ੍ਰਾਈਜ਼ ਮਿਲਿਆ ਉਹਦਾ ਵੀ ਜੋ ਰੂਪ ਨੂੰ ਵੀ ਮਿਲਿਆ ਆ ਤੇ ਚਲੋ ਜੀ ਦਿਖਾਉਨੇ ਆਪਾਂ ਕੀ ਕੀ ਮਿਲਿਆ ਫਿਲਹਾਲ ਬੈਗ ਦੇ ਵਿੱਚ ਦੇਖਦੇ ਆ ਕਿਆ ਚੀਜ਼ਾਂ ਆ ਤੋ ਚਲੋ ਜੀ ਦੇਖੀਏ ਫਿਰ ਆਪਾਂ ਲਓ ਜੀ ਸਭ ਤੋਂ ਪਹਿਲਾਂ ਤਾਂ ਜੀ ਇਹ ਪੈਕਿੰਗ ਜੋ ਕਿ ਮੈਂ ਖੋਲਲੀ ਕਿ ਬੱਚਿਆਂ ਨੇ ਲਿਓ ਜੀ ਕੋਇਆ ਇਹ ਜੋ ਕਿ ਬੱਚਿਆਂ ਨੇ ਖੋਲਲੀ ਤੀ ਹਨਾ ਇਹ ਚੀਜ਼ ਦਿਖਾਵਾਂਗੀ ਮੈਂ ਵਿੱਚ ਕੀ ਆਇਆ ਚਲੋ ਜੀ ਲੈਟਸ ਗੋ ਦੇਖਦੇ ਆ ਆਪਾਂ ਪਹਿਲਾਂ ਕੀ ਆਇਆ ਇਹਦੇ ਵਿੱਚ ਔਰ ਵੈਸੇ ਬੱਚਿਆਂ ਨੇ ਦੇਖ ਲਿਆ ਤਾਂ ਪਰ ਮੈਂ ਤੁਹਾਨੂੰ ਦਿਖਾਣਾ ਹੀ ਆਂ ਵਾਓ ਇੱਕ ਗਿਫਟ ਦੇ ਵਿੱਚ ਨਿਕਲਿਆ ਜੀ ਕੱਪ ਜੋ ਕਿ ਬਹੁਤ ਵਧੀਆ ਕੱਪ ਹੈ ਦੇਖੋ ਇਹ ਕੱਪ ਹੈ ਬਕਾਇਦਾ ਦੇ ਤੁਪ ਪਰ ਫੋਨ ਨੰਬਰ ਵੀ ਲਿਖਿਆ ਹੋਇਆ ਹੈਗਾ ਜਿਨ੍ਹਾਂ ਨੇ ਕੱਪ ਦਿੱਤੇ ਆ ਨਾ ਸਾਨੂੰ ਗਿਫਟਾਂ ਲਈਆਂ ਉਹਨਾਂ ਦੇ ਫੋਨ ਨੰਬਰ ਵੀ ਲਿਖੇ ਹੋਏ ਆ ਇਸ ਦੇ ਉੱਪਰ ਔਰ ਇੱਕ ਕੱਪ ਮਿਲਿਆ ਇੱਕ ਫਰਸਟ ਗਿਫਟ ਇਹ ਹੋ ਗਈ ਸਾਡੀ ਤੇ ਅਗਲੀ ਦੇਖਦੇ ਆ ਹੁਣ ਆਪਾਂ ਇਹ ਹੈ ਮੇਰਾ ਪ੍ਰਾਈਜ਼ ਜੋ ਕਿ ਮੈਂ ਭੰਗੜਾ ਪਾਇਆ ਤਾਂ ਉਹਦਾ ਮੈਨੂੰ ਮਿਲਿਆ ਹੈ ਤੁਹਾਡੇ ਸਾਹਮਣੇ ਹੈ ਜੀ ਤੇ ਮੈਂ ਪੰਗੜਾ ਪਾਇਆ ਤਾਂ ਉਹਦੇ ਵਾਸਤੇ ਮਤਲਬ ਸਨਮਾਨਿਤ ਕਰਿਆ ਕਹਿੰਦੇ ਆ ਨਾ ਧੰਨਵਾਦ ਪ੍ਰਵਿੰਦਰ ਮੈਡਮ ਦਾ ਜਿਨ੍ਹਾਂ ਨੇ ਇੰਨਾ ਵਧੀਆ ਆਰਗੇਨਾਈਜ਼ ਕਰਿਆ ਤਾਂ ਸੋਰੀ ਪ੍ਰੋਗਰਾਮ ਵਧੀਆ ਕਰਿਆ ਤਾਂ ਉਹਨਾਂ ਨੇ ਕਰਵਾਇਆ ਤਾਂ ਔਰ ਸਾਨੂੰ ਇੰਨਾ ਵਧੀਆ ਮਾਨ ਸਨਮਾਨ ਬਖਸ਼ਿਆ ਤੇ ਸਾਨੂੰ ਇੰਨੇ ਵਧੀਆ ਮਾਨ ਸਨਮਾਨ ਦੇ ਨਾਲ ਘਰ ਵਾਪਸ ਭੇਜਿਆ ਆ ਔਰ ਇਹ ਬੈਗ ਤਾਂ ਆਪਣਾ ਖਾਲੀ ਹੋ ਗਿਆ ਤਾਂ ਕਿਉਂਕਿ ਇਹਦੇ ਵਿੱਚ ਗਿਫਟ ਨਿਕਲੀ ਕਿ ਨਾ ਔਰ ਫਿਲਹਾਲ ਬਾਕੀ ਮਿਲਿਆ ਜੀ ਇਹ ਰਪੈਂਜਲ ਨੂੰ ਇਹ ਰਪੈਂਜਲ ਦਾ ਗਿਫਟ ਹੈ ਇਹ ਗਿਫਟ ਹੈ ਜੀ ਰਪੈਂਜਲ ਦਾ ਕਿਉਂਕਿ ਜੋ ਛੋਟੇ ਬੱਚੇ ਆ ਨਾ 5 ਸਾਲ ਦੇ niche niche ਆ ਇਹ ਉਹਨਾਂ ਨੂੰ ਮਿਲਿਆ ਬੱਚਿਆਂ ਨੂੰ ਚਲੋ ਜੀ ਇਹ ਸਾਡਾ ਸਮਾਨ ਔਰ ਅਗਲਾ ਜੀ ਇਹ ਹੈ ਜੀ ਮੇਰਾ ਸਰਟੀਫਿਕੇਟ ਉਲਟਾ ਉਲਟਾ ਇਹ ਹੈ ਮੇਰਾ ਸਰਟੀਫਿਕੇਟ ਜੋ ਕਿ ਮੈਨੇ ਸਰਟੀਫਿਕੇਟ ਵੀ ਮਿਲਿਆ ਆ ਇਹ ਸੰਭਾਲ ਕੇ ਰੱਖਣਾ ਵਿਆਹ ਤੋਂ ਬਾਅਦ ਪਹਿਲੀ ਵਾਰ ਸਾਨੂੰ ਪ੍ਰਾਈਜ਼ ਮਿਲੇ ਆ ਕਿਉਂਕਿ ਵਿਆਹ ਤੋਂ ਪਹਿਲਾਂ ਪਹਿਲਾਂ ਮਿਲੇ ਜਿਹੜੇ ਮਿਲਨੇ ਤੇ ਉਸ ਤੋਂ ਬਾਅਦ ਕੁਝ ਨਹੀਂ ਮਿਲਿਆ ਉਸ ਤੋਂ ਬਾਅਦ ਪਹਿਲੀ ਵਾਰ ਮਿਲਿਆ ਇਹ ਤੇ ਸੰਭਾਲ ਕੇ ਰੱਖ ਲਿਆ ਤੇ ਲੋ ਜੀ ਇੱਕ ਆਪਾਂ ਨੂੰ ਮਿਲੀ ਹੈ ਜੀ ਇਹ ਫੇਸ ਵਾਸ਼ ਜੋ ਤੇ ਲਾਈਟ ਬੰਦ ਕਰ ਮੇਰੇ ਅੱਖਾਂ ਬਹੁਤ ਇੱਕ ਮਿਲਿਆ ਜੀ ਆਪਾਂ ਨੂੰ ਫੇਸ ਵਾਸ਼ ਔਰ ਇੱਕ ਇਹ ਜੀ और ये मिले जी माउथ वॉश माउथ वॉश है जी जो आप माउथ के अंदर करके भी दिखाऊंगी जो आप माउथ के अंदर करते हैं ना वो वाला ये माउथ सॉरी माउथ वॉश सॉरी माउथ वॉश और फेस वॉश एंड नेक्स्ट है सोप ये सोप मिली है जी कसाबड़ नहाने वाली ਇਹ ਹੈ ਕੈਟੋਮੈਕ ਕੈਟੋਮੈਕ ਸੀਟੀ ਦੀ ਕੈਟੋਮੈਕ ਸੀਟੀ ਦੀ ਸ਼ੋਪ ਭਣਾਣੇ ਵਾਲੀ ਸਾਬਣ ਔਰ ਇਹ ਹੈ ਜੀ ਖੰਗ ਦੀ ਦਵਾਈ ਟੋਰੈਕਸ ਜੋ ਕਿ ਫੇਮਸ ਹੈ ਇਹ ਵੀ ਮਿਲੀ ਹੈ हमको ਔਰ ਇਹ ਹੈ ਜੀ ਇਹ ਜੀ ਅ ਸੁਹਦ ਸੁਧ ਇਹ ਹੈ ਸ਼ੁੱਧ ਸ਼ੁੱਧ ਬੋਲਦੇ ਆ ਜੀ ਨੂੰ ਇਹ ਹੈ ਜੀ ਸਕਿਨ ਦੀ ਗਲੋਇੰਗ ਵਾਸਤੇ ਹੈ ਇਹਨਾਂ ਨੂੰ 글로 ਕਰਦੀ ਹੈ ਇਹ ਵਾਲੀ ਕਰੀਮ ਇਹ ਲੋਸ਼ਨ ਹੈ ਜੀ ਇਹ ਜਿਹੜਾ ਆਪਾਂ ਨੂੰ ਮਿਲਿਆ ਤੇ ਇਹ ਹੈ ਜੀ ਲਿਪ ਗਲੋ ਲਿਪ ਗਾੜ ਇਹ ਲਿਪ ਗਾੜੇ ਬੱਚਿਆਂ ਦੇ ਕੰਮ ਆਊਗੀ ਇੱਕ ਲਿਪ ਗਾੜ ਮਿਲੀ ਆ ਤੇ ਲਾਸਟ ਹੈ ਜੀ ਆਪਣੇ ਕੋਲ ਅ ਫਰੈਸ਼ ਨੀਮ ਦਾ ਅ ਸਕਿਨ ਟਾਈਪ ਫੇਸ ਵਾਸ਼ਰ ਇਹ ਵੀ ਫੇਸ ਵਾਸ਼ ਹੈ ਜੀ ਨਿੰਬ ਦਾ ਰੀਫਰੈਸ਼ ਫੇਸ ਵਾਸ਼ ਤੋ ਇਹ ਚੀਜ਼ਾਂ ਮਿਲੀਆਂ ਜੀ ਇੱਕ ਵਾਰ ਨਿਚੇ ਨਰਕੇ ਦਿਖਾ ਦੇਦਾ ਤੇ ਲੋ ਜੀ ਇੱਧਰ ਆਪਾਂ ਨੂੰ ਕੱਪ ਵੀ ਮਿਲਿਆ ਇਹ ਸਮਾਨ ਮਿਲਿਆ ਜੋ ਮੈਨੂੰ ਤੀਜ ਮੇਲੇ ਤੋਂ ਮਿਲਿਆ ਆ ਔਰ ਫਿਲਹਾਲ ਤੁਹਾਡੇ ਸਾਹਮਣੇ ਆ ਜੀ ਹੁਣ ਤੁਹਾਨੂੰ ਮੇਰਾ ਬੈਗ ਹੋ ਗਿਆ ਜੀ ਖਾਲੀ ਹੁਣ ਮੇਰਾ ਬੈਗ ਖਾਲੀ ਹੋ ਗਿਆ ਹੁਣ ਕੁਝ ਨਹੀਂ ਹੈ ਵਿੱਚ ਔਰ ਤੀਜ ਮੇਲੇ ਪਰ ਜੋ ਮੈਨੂੰ ਮਿਲਿਆ ਤੁਹਾਡੇ ਸਾਰਿਆਂ ਦੇ ਸਾਹਮਣੇ ਦਿਖਾ ਦਿਆ ਮੈਂ ਤੇ ਇੰਨਾ ਵਧੀਆ ਮਾਨ ਸਨਮਾਨ ਦੇ ਨਾਲ ਸਾਨੂੰ ਚੀਜ਼ਾਂ ਮਿਲੀਆਂ ਤੇ ਦੇਖ ਲਓ ਤੁਸੀਂ ਇਹ ਮੈਨੂੰ ਗਿਫਟਾਂ ਮਿਲੀਆਂ ਜਿਹੜੀਆਂ ਤੇ ਹੁਣ ਆਪਾਂ ਯੂਜ਼ ਕਰਾਂਗੇ ਉਸ ਦਿਨ ਕੀ ਮੈਂ ਖੋਲੀਆਂ ਨਹੀਂ ਤੀਆਂ ਮੈਂ ਕਿ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਕੇ ਨਾ ਫਿਰ ਖੋਲਾਂਗੀ ਇਹਨਾਂ ਨੂੰ ਤੇ ਫਿਲਹਾਲ ਮੈਂ ਹੁਣ ਖੋਲ ਕੇ ਆਪਾਂ ਯੂਜ਼ ਕਰਾਂਗੇ ਔਰ ਮੈਂ ਕਿ ਤੁਹਾਡੇ ਨਾਲ ਸ਼ੇਅਰ ਕਰ ਲਾਂ ਪਹਿਲਾਂ ਫਿਰ ਖੋਲਾਂਗੇ ਆਪਾਂ ਇਹਨੂੰ ਤੇ ਚਲੋ ਜੀ ਹੁਣ ਆਪਾਂ ਲਾ ਦਿੰਦੇ ਆ ਇਹਨੂੰ ਆਪਣੇ ਡਰੈਸਿੰਗ ਟੇਬਲ ਦੇ ਵਿੱਚ ਸਮਾਨ ਨੂੰ ਕਿ ਲੱਗ ਰਹੀ ਹੈ ਹੈ ਨਾ ਜਦ ਹਮ ਪਪਾਇਆ ਹੈ ਨਾ ਇਹ ਵੀ ਪਪਾਇਆ ਦਾ ਪਪਾਇਆ ਦਾ ਇਹ ਵੀ ਇਹ ਦੇਖੋ ਫਰੈਂਡਸ ਇਹ ਮੇਰੀ ਭੈਣ ਨੇ ਇਸ ਦਾ ਕਤਲ ਕਰ ਦਿੱਤਾ ਇਹ ਕੋਸ਼ ਜਿਹੜੇ ਵਾਸ਼ ਫੇਸ ਆ ਨਾ ਫੇਸ ਵਾਸ਼ ਹੈ ਇਹ ਬਾਰੀ ਰੱਖ ਲੈ ਇਹ ਵੀ ਔਰ ਇਹ ਵੀ ਇਹ ਦੋ ਚਲੋ ਸੁਮਗੇਰ ਦੋ ਇਹ ਉਧਰ ਰੱਖ ਲੈ ਨਹੀਂ ਕੋਸ਼ ਨੂੰ ਠੀਕ ਹੈ ਚਲੋ ਜੀ ਜਸਟ ਪੜਦੇ ਆਪਣੇ ਸੁੱਕ ਗਏ ਜਿਹੜੇ ਅੱਜ ਮੈਂ ਧੋਏ ਤੇ ਔਰ ਇਸ ਬੈੱਡ ਦੀ ਬੈੱਡ ਸ਼ੀਟ ਤੀ ਔਰ ਪੜਦੇ ਟੰਗ ਰਹੇ ਆਪਾਂ ਘੋੜੀ ਚੱਕ ਲਈ ਤੇ ਚਲੋ ਜੀ ਟੰਗੀਏ ਪੜਦੇ ਹੁਣ ਆਪਾਂ ਮੇਰਾ ਪੁੱਤ ਫੜੇਗਾ ਘੋੜੀ ਮੈਂ ਟੰਗਾਗੀ ਪੜਦੇ ਮਲੇ ਮਮੀ ਉਹ ਕਰਦੈ ਨਿਊ ਨਿਊ ਕੁ ਕਰਾ ਡੈਡੀ ਸੀ ਇਹ ਦੇਖੀ ਨਿਊ ਕਰੇਗਾ ਨਹੀਂ ਦੇਖ ਦਵਾ ਭਵਿਸ਼ਾਰ ਬੰਦੇ ਸੀ ਦੇਖ ਜਾਓ ਓਏ ਕਿ ਪਹਿਲੇ ਕਰ ਰਿਹਾ ਹਾਂ ਅਜੁੱਤਾ ਹੀ ਸਾਨੂੰ ਅਲਿਓ ਕਰੀਏ ਉਹ ਕਰਦੀ ਇਧਰ ਹਮ ਹੈ ਇਧਰ ਮੰਮੀ ਹੈ ਹੈਲੋ ਫਰੈਂਡਸ ਹਮ ਪਾੜਦੇ ਤਾਂਗ ਰਹੀਆਂ ਆ ਪਾੜਦੇ ਅਧਨੇ ਕਿ ਗੋਲ ਗੋਲ ਟੂਏ ਇਹ ਟੁੱਟ ਗਏ ਕਮੈਂਟ ਕਰਕੇ ਦੱਸਿਓ ਜੀ ਵੀ ਦੁਬਾਰਾ ਮਿਲ ਜਾਏ ਇਹ ਉਹ ਵਾਲੇ ਜਿਹੜੇ ਟੂਏ ਇਹ ਟੁੱਟੇ ਆ ਕਮੈਂਟ ਕਰਕੇ ਦੱਸਿਓ ਜੀ ਵੀ ਜਿਹੜਾ ਵੀ ਦੇਖ ਰਹਾ ਮੈਂ ਪਾੜਦੇ ਤਾਂਗ ਰਹੀਆਂ ਨਾ ਵੀ ਜਿਹੜੇ ਨੇ ਵਿੱਚ ਐਂਗਲ ਜੇ ਟੁੱਟੇ ਆ ਨਾ ਇਹ ਦੁਬਾਰਾ ਮਿਲ ਜਣਗੇ ਕਮੈਂਟ ਕਰਕੇ ਦੱਸਿਓ ਵੀ ਕਿਸੇ ਨੇ ਮੰਗਵਾਏ ਆ ਜੇ ਕਮੈਂਟ ਕਰਕੇ ਦੱਸਿਓ ਉਹ ਕਹਾ ਬੈਠੀ ਆ ਉਸ ਪਾ पैसे खरीदने भूखड़ नहीं देख सकते हो हमारे घर का भूखड़ तो इधर मम्मा मम्मी आई देखो जी क्या आई हो क्या मम्मी है तो सलाह बेच दे मैं तो टंगे टंगे इसकी जाने ऊपर इसका अच्छा आज हमारी छुट्टी है फ्रेंड्स तो हम यहाँ पे बैठ के ब्लॉग बना रहे हैं आप खुशी से हमें देख रहे हैं हेलो है हेलो है हेलो खैर रहे जी बाहर मौसम देखो इतना अच्छा ओह झंडा ही ले रहे बागड़ा बापे का दे कोम्प्लेन पी लिए जी मां मेरे घर के गेटा पे बड़ी होगी ये डब्बा भर के पी लिए तो मम्मी मेरे तो कहनी छोटी हेलो मम्मी हेलो हेलो ये बड़ी होगी ज्यादा <laughs> फ्रेंड्स इस वक्त मेरी आठ फुट हाइट होगी है ना और फ्रेंड्स देख सकते हो मेरी लगता कितनी बड़ी-बड़ी हैं अभी दिखाते हैं हम आपको को oh जी कितनी ऊंचाई पे हैं हम <laughs> ਕਮੈਂਟ ਸੇ ਇੱਕਦਮ ਮੰਮੀ ਨੇ ਵੀ ਪੰਜ ਡੱਬੇ ਖਾਲੀ ਕਰ ਦਿੱਤੇ ਮੈਂ ਵੀ ਲੈ ਗਰੀਟ ਦੋ ਮੈਂ ਹੋ ਗਈ ਲੰਬੀ ਮੈਂ ਕੌਣ ਬਜਾਈ ਨਹੀਂ ਪਿਆਦਾ ਮੰਮੀ ਮੇਰੇ ਤੇ ਵੀ ਲੰਬੀ ਹੋ ਗਈ ਫਰੈਂਡਸ ਬੜ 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 ਬੜੀ ਨੂੰ ਬੜ ਅੱਗੇ ਤੇ ਵੀਡੀਓ ਤੇ ਚੱਕਰਾ ਮਾਣਾ ਭਾਈ ਮੈਨੂੰ ਮੈਨੂੰ ਪੜ ਦੇ ਠੀਕ ਆ ਕੋੜੀ ਪੜ ਕੋੜੀ ਅੱਗੇ ਗਾ ਮੇਰੀ ਵੀਡੀਓ ਬਣਾ ਦੇ ਅੱਜ ਕੋੜੀ ਕੋੜੀ ਪੜ ਪੜੀ ਸਮਾਰ ਕੇ ਸ਼ਕਤੀਮਾਨ ਸ਼ਕਤੀ ਸ਼ਕਤੀ ਸ਼ਕਤੀਮਾਨ ਏ ਰੁੜੀ 에 ਗਈ ਮਮੀ 에 ਗਈ ਮਮੀ ਹਾਂਜੀ ਤੋਂ ਲੋ ਜੀ ਪਰਦੇ ਮੈਂ ਟੰਗਤੇ ਔਰ ਦੇਖੋ ਸਾਫ ਸਾਫ ਲੱਗ ਰਹੇ ਆ ਅੱਜ ਤੋਂ ਹੀ ਆ ਵਾਸ਼ ਕਰੇ ਆ ਪਰਦੇ ਆਪਣੇ ਸੁੱਕ ਗਏ ਆ ਤੇ ਇਸ ਕਮਰੇ ਦਾ ਪਰਦਾ ਵੀ ਧੋਇਆ ਮੈਂ ਸੋਰੀ ਰਸੋਈ ਦਾ ਇਹ ਵਾਲਾ ਸੈੱਟ ਕਰਿਆ ਮੈਂ ਤੇ ਰਸੋਈ ਵੀ ਸਾਫ ਕਰੀ ਆਪਾਂ ਨੇ ਤਿੰਨ ਦਿਨ ਹੋ ਗਏ ਮੈਨੂੰ ਲੱਗੀ ਨੂੰ ਤੇ ਰਸੋਈ ਵਾਲਾ ਜੋ ਕਿਚਨ ਦਾ ਪਰਦਾ ਆ ਉਹ ਵੀ ਧੋਤੇ ਆਪਾਂ ਨੇ ਔਰ ਫ੍ਰਿਜ ਦਾ ਕਵਰ ਵੀ ਧੋਇਆ ਮੈਂ ਔਰ ਫਿਲਹਾਲ ਇੱਧਰ ਪਈਆਂ ਜੀ ਕਹਿੰਦੇ ਇਹਨੂੰ ਨਾਸਪੱਤੀਆਂ ਨਹੀਂ ਬੱਬੂ ਗੋਸ਼ੇ ਬੱਬੂ ਗੋਸ਼ੇ ਬੋਲਦੇ ਆ ਨਾ ਇਹਨਾਂ ਨੂੰ ਉਹ ਧੋ ਕੇ ਰੱਖੀਆਂ ਮੈਂ ਫ੍ਰਿਜ ਚ ਲਾਵਾਂਗੀ ਹੁਣ ਔਰ ਸ਼ਾਇਦ ਮੈਂ ਇਹ ਕੱਟ ਕੇ ਖਾਵਾ ਫਰੂਟ ਆਪਣੇ ਔਰ ਬੱਚਾ ਨੂੰ ਪੁੱਛਦੀ ਆ ਵੀ ਰੋਟੀ ਖਾਣੀ ਆ ਔਰ ਬਾਕੀ ਮੈਂ ਫ੍ਰਿਜ ਚ ਲਗਾ ਕੇ ਹਟੀਆਂ ਕੇਲੇ ਆ ਦੇਖੀ ਗੀਰੀ ਗੀਰੀ ਪਈ ਆ ਇਹ ਨਾ ਜ਼ਰੂਰ ਲਿਓ ਨੇ ਗੇਰੀਆਂ ਹੋਣੀਆਂ ਲਿਓ ਖਾਂਦਾ ਇਹ ਮੂੰਫਲੀ ਦੇ ਦਾਣੇ ਪੱਕਾ ਲਿਓ ਲੈ ਕੇ ਧੋੜਿਆ ਚਲੋ ਜੀ ਚਲਦੇ ਆਂ ਅੰਦਰ ਰੂਪੇ ਤਾਂ ਜਸਟ ਮੈਂ ਹਟੀਆਂ ਜੀ ਰੋਟੀ ਖਾ ਕੇ ਰੋਟੀ ਖਾ ਲਈ ਮੈਂ ਔਰ ਮਿਰਚ ਲੱਗੀ ਮੈਨੂੰ ਕਿਉਂਕਿ ਮੈਂ ਲੇਲੀ ਮਿਰਚ ਹਰੀ ਮਿਰਚ ਪੈਤੀ ਰੋਟੀ ਖਾ ਕੇ ਹਟੀ ਮੈਂ ਕਿਾ ਚਲ ਮਿਰਚ ਖਾ ਕੇ ਦੇਖਦੀ ਆ ਹਨਾ ਔਰ ਮਿਰਚ ਲੱਗੀ ਬਹੁਤ ਜ਼ਿਆਦਾ ਭੱਜੀ ਭੱਜੀ ਗਈ ਪਾਣੀ ਪੀ ਕੇ ਆਈਆਂ ਔਰ ਫਿਰ ਖਾਇਆ ਬਨਾਣਾ ਕੇਲਾ ਪਿਆਤਾ ਇੱਕ ਉਹ ਖਾ ਕੇ ਫਿਰ ਮਿਰਚ ਹਟਈ ਆ ਤੇ ਚਲੋ ਜੀ ਆਪਾਂ ਕਰਦੇ ਆਂ ਵਲੌਗ ਦਾ ਐਂਡ ਅੱਜ ਮੈਂ ਪਹੁੰਚੂਂਗੀ ਇਸ ਕਮਰੇ ਦੇ ਵਿੱਚ ਕਿਉਂਕਿ ਇਹ ਵਾਲਾ ਰੂਮ ਅੱਜ ਮੇਰਾ ਹੈ ਕਿਉਂਕਿ ਅੰਦਰ ਬੱਚੇ ਟੀਵੀ ਲਾਇਆ ਵਾ ਬੱਚਿਆਂ ਨੇ ਔਰ ਚਲੋ ਜੀ ਵਲੌਗ ਦਾ ਐਂਡ ਕਰਦੇ ਆਂ ਤੇ ਮਿਲਦੇ ਆਂ ਨੈਕਸਟ ਵਲੌਗ ਦੇ ਵਿੱਚ ਤਦ ਤੱਕ ਲਈ ਬਾਈ ਬਾਈ ਟੇਕ ਕੇਅਰ ਔਰ ਪਲੀਜ਼ ਫੁੱਲ ਵਾਚ ਕਰ ਐਕ੍ਰੋਸ ਸਕਿਪ ਨਾ ਕਰਿਆ ਕਰੋ ਪੂਰੀ ਵੀਡੀਓ ਦੇਖਿਆ ਕਰੋ ਤੁਸੀਂ ਮੇਰੀ ਹਨਾ ਜਦ ਤੱਕ ਤੁਸੀਂ ਮੇਰੀ ਪੂਰੀ ਵੀਡੀਓ ਨਹੀਂ ਦੇਖਦੇ ਜਦ ਤੱਕ ਤੁਹਾਨੂੰ ਪਤਾ ਹੀ ਨਹੀਂ ਲੱਗਣੇਗਾ ਕਿ ਵੀਡੀਓ ਦੇ ਵਿੱਚ ਹੈ ਕੀ ਆਇਆ ਹੈ ਹਨਾ ਤੇ ਪਲੀਜ਼ ਮੇਰਾ ਪੂਰਾ ਵਲੌਗ ਦੇਖਿਆ ਕਰੋ ਐਂਡ ਤੱਕ ਔਰ ਫਿਰ ਕਮੈਂਟ ਕਰਿਆ ਕਰੋ ਵੀ ਤੁਸੀਂ ਕੀ-ਕੀ ਦੇਖਿਆ ਫਿਰ ਉਹ ਕਮੈਂਟ ਕਰਿਆ ਕਰੋ ਤੁਸੀਂ ਮੈਨੂੰ ਪਤਾ ਲੱਗ ਜਾਊਗਾ ਵੀ ਹਾਂ ਤੁਸੀਂ ਮੇਰੀ ਵੀਡੀਓ ਦੇਖੀ ਹੈ ਔਰ ਫਿਰ ਕਮੈਂਟ ਕਰਿਆ ਕਰੋ ਚਲੋ ਜੀ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਤੱਕ ਲਈ ਬਾਏ ਬਾਏ ਟੇਕ ਕੇਅਰ ਜੀ